ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਪਹੁੰਚੇ ਆ ਬਾਈ ਸੁਖਦੇਵ ਸਿੰਘ ਦੇ ਕੋਲ। ਤੇ ਪਸ਼ੂ ਜਿਹੜੇ ਆ ਦੋਸਤੋ, ਅੱਜ ਹਰ ਵਾਰ ਦੀ ਤਰ੍ਹਾਂ ਤੁਹਾਨੂੰ ਦੋ ਝੋਟੀਆਂ ਦਿਖਾ ਦਾਂਗੇ। ਬਿਲਕੁਲ ਪਹਿਲਣਾ ਝੋਟੀਆਂ ਨੇ, ਸੋ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ। ਹਰ ਵਾਰ ਦੀ ਤਰ੍ਹਾਂ ਜਿਹੜੀ ਇੱਕ ਆਪਣੀ ਰਿਕੁਐਸਟ ਇਹ ਹੁੰਦੀ ਹੈ ਵੀ ਹਰ ਭੈਣ ਭਰਾਵਾਂ ਨੂੰ ਵੀ ਆਪਣੀ ਚਵਾਈ ਆ ਦੋ ਡੰਗ ਤਿੰਨ ਟਾਈਮ ਘਰ ਵਿਜ਼ਿਟ ਕਰਕੇ ਤੁਸੀਂ ਜ਼ਰੂਰ ਕਰ ਲਿਓ। ਤੇ ਪਿੱਛੇ ਜੇ ਆਪਾਂ ਬੂਰੀਆਂ ਦੋ ਝੋਟੀਆਂ, ਇੱਕ ਮੱਝ ਤੇ ਇੱਕ ਝੋਟੀ ਪਾਈ ਸੀਗੀ, ਠੀਕ ਆ। ਇਸ ਵਾਰ ਬਾਈ ਬਿਲਕੁਲ ਜਿਹੜੀਆਂ ਦੋਸਤੋ ਸ਼ਾਹੀ ਸ਼ੂਈ ਪੂਰੀ ਆ, ਬਿਲਕੁਲ ਇੱਕੋ ਨਸਲ ਵਸਲ ਵਾਲੀਆਂ ਤੇ ਬਿਲਕੁਲ ਇੱਕੋ ਉਮਰ ਵਾਲੀਆਂ ਜਿਹੜੀਆਂ ਦੋਸਤੋ ਪਹਿਲਣਾ ਝੋਟੀਆਂ ਤੁਹਾਡੇ ਸਾਹਮਣੇ ਲੈ ਕੇ ਆਇਆ। ਸੋ ਪੂਰੀ ਡਿਟੇਲ ਆਪਾਂ ਪੂਰਾ ਵੇਰਵਾ ਸਾਂਝਾ ਕਰ ਲੈਂਦੇ ਆ। ਅੱਜ ਚੌਵੀ ਜੁਲਾਈ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਨੋਟ ਕਰ ਸਕਦੇ ਹੋ। ਦੁਪਹਿਰ ਦੇ ਕੋਈ ਦੋਸਤੋ ਡੇਢ ਦੋ ਵਜੇ ਦਾ ਸਮਾਂ ਹੈਗਾ। ਆਓ ਕਰਦੇ ਹਾਂ ਗੱਲਬਾਤ ਬਾਈ ਸੁਖਦੇਵ ਸਿੰਘ ਦੇ ਨਾਲ। ਸਭ ਤੋਂ ਪਹਿਲਾਂ ਬਾਈ ਸੁਖਦੇਵ, ਕੀ ਹਾਲ ਚਾਲ ਨੇ?
ਵਧੀਆ ਵਧੀਆ ਜੀ, ਬੜੀ ਮਿਹਰ ਹੈ ਗੁਰੂ ਰਾਮਦਾਸ ਦੀ,
ਚਲੋ ਸ਼ੁਕਰ ਮਾਲਕ ਦਾ ਚਾਹੀਦਾ ਜੀ।
ਸ਼ੁਕਰ ਉਹਦਾ ਜੀ।
ਤੇ ਸੁਖਦੇਵ ਬਾਈ, ਪਸ਼ੂ ਉਦੋਂ ਵੀ ਬੂਰੀਆਂ ਮੱਝਾਂ ਆਈਆਂ ਸੀ ਆਪਣੇ ਕੋਲ।
ਹਾਂ ਹਾਂ, ਉਦੋਂ ਨਾ ਆਪਾਂ ਚਾਰ ਪਾਉਣੇ ਹਾਂ ਵੀਡੀਓ ਪਾ ਕੇ ਤੇ ਉਸੇ ਲਈ ਝੋਟੀਆਂ ਵੇਚ ਗਈਆਂ।
ਅੱਛਾ ਜੀ, ਠੀਕ।
ਹਾਂ, ਤੇ ਚੰਗੀਆਂ ਸੀ ਝੋਟੀਆਂ ਦੋਵੇਂ ਉਹ।
ਹਾਂ
ਤੇ ਅੱਜ ਵੀ ਝੋਟੀਆਂ ਉਦੋਂ ਦੀਆਂ ਫਿਰ ਅੱਜ ਹੀ ਲਿਆਂਦੀਆਂ ਦੋ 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 ਕੁ ਲਿਆਂਦੀਆਂ ਸੀ, ਹੋਰ ਤਰ੍ਹਾਂ ਸਿੱਧੀਆਂ ਬੰਦਿਆਂ ਲੈ ਲਈਆਂ।
ਠੀਕ ਆ। ਅੱਛਾ ਅੱਛਾ,
ਤੇ ਇਹ ਵੀ ਅੱਜ ਹੀ ਸਵੇਰੇ ਲਿਆਂਦੀਆਂ ਝੋਟੀਆਂ, ਬਹੁਤ ਚੰਗੀਆਂ ਪਹਿਲਾਂ ਹੀ।
ਪਹਿਲਣੀਆਂ ਦੋਵੇਂ ਅੱਜ।
ਹਾਂ, ਆ ਜਿਹੜੀ ਆ ਨਾ ਇਹ ਰਾਸਿਆਂ ਬੰਦੇ ਆਪਾਂ ਬਰੀਡ ਵਾਲੇ ਤੋਂ ਲਈ ਆ ਕੱਟੀ, ਚਾਰ ਦੰਦ ਆ ਤੇ ਦਸ ਕਿਲੋ ਬੌਲੀ ਆ ਕੱਟੀ ਥੱਲੇ।
ਹੂੰ ਹੂੰ ਠੀਕ ਆ।
ਹਾਂ, ਇਹ ਇਹ ਕੱਲ ਦੀ ਸੂਈ ਸ਼ਾਮਾਂ ਦੀ, ਇੱਧਰ ਦੇਖੋ ਨਾੜੂ ਨਾਲ ਕੇ।
ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ? ਕੱਲ ਸ਼ਾਮਾਂ ਦੀ ਸੂਈ ਆ ਦੋਸਤੋ। ਪਹਿਲੇ ਨੰਬਰ ਤੇ ਜਿਹੜੀ ਇਹ ਤੁਹਾਨੂੰ ਆਪਾਂ ਝੋਟੀ ਦਿਖਾ ਰਹੇ ਆ, ਤੇ ਪਹਿਲਣ ਝੋਟੀ ਆ ਤੇ ਕੱਲ ਹੀ ਸੂਈ ਆ ਤੇ ਮਗਰ ਕਟਾ।
ਹਾਂ, ਤੇ ਫਿਰ ਇੱਧਰ ਦੇਖੋ ਰਾਸਿਆਂ, ਪਹਿਲਾਂ ਝੋਟੀਆਂ ਹੱਥ ਨਹੀਂ ਲਾਉਣ ਦਿੰਦੀਆਂ।
ਆਹ ਦੇਖੋ ਜੀ,
ਇੱਧਰ ਦੇਖੋ
ਆਹ ਵੇਖੋ ਭਰਾ, ਆਹ ਵੇਖੋ ਚਵਾ ਦੋਸਤੋ, ਬਹੁਤ ਵਧੀਆ ਚੰਗਾ ਸੋਹਣਾ ਚਵਾ ਲੱਗਾ ਅਗਲੇ ਪਿਛਲੇ।
ਚਵਾ ਦੀ ਤਾਂ ਆਪਣੀ ਰਾਸਿਆ ਪੋਲੀ ਦੀ, ਧਾਰ ਮੋਟੀ ਦੀ ਗਰੰਟੀ ਹੋਊਗੀ ਤੇ ਸੀਲ ਦੀ।
ਆਹ ਅੱਛਾ ਜੀ, ਠੀਕ ਆ।
ਹਾਂ,
ਲਓ ਵੀ ਬਾਈ, ਸੋ ਬਾਈ ਸੁਖਦੇਵ ਕਹਿੰਦਾ ਪੂਰੀ ਤਸੱਲੀ ਹੋਊਗੀ ਹਰ ਵਾਰ ਦੀ ਤਰ੍ਹਾਂ, ਕਿਸੇ ਪਾਸਿਓਂ ਵੀ ਕੋਈ ਭੂਰ ਛੱਟਾ ਜਿਹੜਾ ਦੋਸਤੋ ਤੁਹਾਨੂੰ ਨਜ਼ਰ ਨਹੀਂ ਆਊਗਾ। ਥਣ ਥੁਣ ਦੀ ਕੁਆਲਿਟੀ ਚੰਗੀ ਆ, ਬਾਕੀ ਆ ਅੱਗੋਂ ਪਿੱਛੋਂ।
ਬਗੈਰ ਬੱਚਿਓਂ ਝੋਟੀ ਦੇ ਥੱਲੇ ਬਹਿ ਜਾਓ ਜੇ ਲਾਂਗ ਪੁੱਟੇ ਦੇ ਆ ਕੇ। ਐਮ ਉਨੱਤੀ ਦੀ ਝੋਟੀ ਰਾਸਿਆ।
ਹੂੰ ਅੱਛਾ।
ਹਾਂ ਹਾਂ, ਤੇ ਮਾਲੀ ਦੇਸੀ ਤੋਂ ਨਵੇਂ ਦੁੱਧ ਕਰਾਈ ਆ, ਬੱਚਾ ਦੇਸੀ ਦੇਤਾ ਨੀ।
ਹੂੰ ਮਗਰ ਕੱਟਾ ਆ ਗਿਆ, ਠੀਕ ਆ।
ਹਾਂ, ਮਗਰ ਕੱਟਾ
ਤੇ ਹੁਣ ਮੌਕੇ ਤਾਂ ਕਿੰਨਾ ਕੁ ਬੌਲਾ ਜੀ?
ਦਸ ਕਿਲੋ ਬੌਲਾ ਆਏ ਦੇਖ ਲੈ।
ਕੱਲ੍ਹ ਹੀ ਸੂਈ ਆ।
ਕੱਲ ਸੂਈ ਆ ਸਵੇਰੇ, ਅਸੀਂ ਸਾਢੇ ਪੰਜ ਕਿਲੋ ਮੈਂ ਕਰ ਲਿਆਣ ਕੇ ਚੋਇਆ, ਪੰਜ ਕਿਲੋ ਮੈਂ ਸ਼ਾਮੀ ਚੋ ਗਏ ਆ।
ਠੀਕ ਹੈ ਠੀਕ ਹੈ।
ਹਾਂ,
ਲਓ ਵੀ ਦੋਸਤੋ, ਬਾਈ ਸੁਖਦੇਵ ਕਹਿੰਦਾ ਵੀ ਦਸ ਕਿਲੋ ਬੌਲਾ ਜਿਹੜਾ ਹਾਜ਼ਰ ਇਹਦੇ ਕੋਲ।
ਚੌਦਾਂ ਕਿਲੋ ਰਾਸਿਆ ਝੋਟੀ ਦੁੱਧ ਕਰੂਗੀ, ਤਸੱਲੀ ਵਾਲੀ ਝੋਟੀ ਆ।
ਅੱਛਾ ਜੀ, ਠੀਕ ਹੈ ਜੀ।
ਹਾਂ, ਕਰੂਗੀ ਚੌਦਾਂ, ਅਗਲੇ ਸੂਏ ਝੋਟੀ ਜਿੰਨੇ ਦੀ ਮਰਜ਼ੀ ਵੇਚ ਲਓ।
ਲਓ ਜੀ, ਖੋਲ੍ਹ ਕੇ ਦਿਖਾਈਏ ਜੀ।
ਹਾਂ,
ਸੋ ਪਹਿਲਣ ਝੋਟੀ ਆ ਦੋਸਤੋ, ਠੀਕ ਆ। ਬਾਕੀ ਦੁੱਧ ਮੈਂ ਹਰ ਵਾਰ ਕਹਿ ਦਿੰਦਾ ਹੁੰਦਾ ਵੀ ਯਾਰ ਦੁੱਧ ਸੇਵਾ ਦਾ ਪਾਏ ਦਾ, ਪਰ ਬਾਈ ਸੁਖਦੇਵ ਕਹਿੰਦਾ ਵੀ ਦੁੱਧ ਦਸ ਤੋਂ ਬਾਹਰ ਖੁੱਲ੍ਹਾ ਚੱਲੂਗੀ।
ਤੇ ਸਿੰਗੀ ਸੁੰਗੀ ਬਣਤਰ ਵੇਖ ਲਓ, ਪਿੱਠ ਪੁੱਠਾ ਵੇਖ ਲਓ, ਝੋਟੀ ਬਿਲਕੁਲ ਨਵੀਂ ਆ, ਪਹਿਲਾਂ ਝੋਟੀ ਬਾਈ ਕਹਿੰਦਾ ਵੀ ਸੂਈ ਆ, ਠੀਕ ਆ।
ਚਾਰ ਦੰਦ ਝੋਟੀ, ਕੱਦ ਵੇਖੋ ਕਿੱਡਾ।
ਠੀਕ ਆ, ਕੱਦ ਕਾਠ ਵੇਖੋ ਵੀ ਪੂਰੀ ਜਿਹੜੀ ਦੋਸਤੋ ਪਲੀ ਪਲਾਈ ਹੈਗੀ ਆ। ਆਹ ਵੇਖੋ ਸਿੰਗੀ ਸੁੰਗੀ ਬਣਤਰ ਚੰਗੀ ਆ ਤੇ ਪਿੱਠ ਪੁੱਠੇ ਦੀ ਵੀ ਚੰਗੀ। ਬਾਕੀ ਥਣ ਥੁਣ ਦਾ ਨਖੇੜ ਜਿਹੜਾ ਬਿਲਕੁਲ ਤੁਹਾਡੇ ਸਾਹਮਣੇ ਆ। ਆਹ ਵੇਖੋ ਜੀ, ਆਹ ਸਾਈਜ਼ ਜਿਹੜਾ ਥਣ ਦਾ ਹੈਗਾ।
ਅਜੇ ਭਲਾ ਭੁਲਾ ਰਾਜ ਸਿੰਘ ਥਾਣਾ ਨੂੰ ਆ, ਅਜੇ ਭਲਾ ਐ ਥਣ ਸਿੱਧੇ ਕਰ ਜਾਂਦੀ ਝੋਟੀ।
ਅੱਛਾ ਜੀ। ਹੂੰ
ਥਣ ਆਓ ਜਿਹੜਾ ਥਣ ਹੈ ਨਾ ਵਿੰਗਾ ਨਹੀਂ ਕਿ ਥਣ ਪਸਮਿਆਂ ਬਰਾਬਰ ਹੁੰਦਾ, ਪਰ ਅਜੇ ਪਸਮੀ ਨਹੀਂ ਝੋਟੀ।
ਥੋੜੀ ਜਿਹੀ ਭਲ ਭੁਲ ਹੈਗੀ ਉਹਦੇ।
ਆ ਭਲ ਭੁਲ ਹੈਗੀ ਹੈ ਜੀ, ਕੱਲ ਜੀ ਸੂਈ ਹੈ।
ਹੂੰ ਲਓ ਇੱਕ ਵਾਰੀ ਆਹ ਬਿਲਕੁਲ ਜਿਹੜਾ ਦੋਸਤੋ ਕਲੋਜ਼ ਨੇੜੇ ਤੋਂ ਹਵਾਨਾ ਦੇਖ ਲਓ, ਠੀਕ ਆ ਜੀ।
ਹਾਂ,
ਥਣ ਦੀ ਸ਼ੇਪ ਜਿਹੜੀ ਆ ਥੋੜਾ ਜਿਹਾ ਭਲਾਂ ਦੇ ਵਿੱਚ ਆ, ਕਿਉਂਕਿ ਬਿਲਕੁਲ ਪਹਿਲਾ ਸੂਆ ਸੂਈ ਆ ਝੋਟੀ।
ਤੇ ਸੀਲ ਠੰਡੀ ਵੇਖੋ। ਹਾਂ, ਇਹ ਨਹੀਂ ਕਾ ਵੀ ਆ ਵੇਖੋ ਐ ਮਗਰਲੇ ਨਾ ਮਗਰਲਾ ਹੱਥ ਨਹੀਂ ਲਾਉਣ ਦਿੰਦੀ ਰਾਜ ਸਿਆਂ।
ਹੂੰ
ਇਸ ਤਰ੍ਹਾਂ ਕਰੀ ਪਹਿਲਾਂ ਕੱਟੀ ਨਹੀਂ ਬਹਿਣ ਦਿੰਦੀ ਥੱਲੇ।
ਨਾ ਜੀ ਨਾ। ਤਾਂ ਸੁਖਦੇਵ ਭਾਈ ਕੀ ਰਹੂਗਾ ਆਪਣੇ ਭੈਣ ਭਰਾਵਾਂ ਨੂੰ ਕਿੱਥੋਂ ਤੱਕ ਦੇ ਦੇਣੀ ਹੈ?
ਤੇ ਉਹਦਾ ਰਾਜ ਸਿਆਂ ਜੀ ਤੇ ਕਰਦਾ ਇੱਕ ਪੰਜੀ ਮੰਗੀਏ, ਲੋਕੀ ਮੰਗਦੇ ਵੀ ਆਪਾਂ ਪਚਾਨਵੇਂ ਹਜ਼ਾਰ ਦੀ ਕੱਟੀ ਦੇ ਦਾਂਗੇ।
ਅੱਛਾ, ਥੱਲੇ ਕਰੀਏ ਮੈਂ ਨਾ ਬਾਬਾ।
ਹੁਣ ਪਚਾਨਵੇਂ ਦੀ ਰਾਜ ਸਿਆਂ ਆਪ ਹੀ ਪੈਸੇ ਲਾ ਕੇ ਲਿਆਂਦੀ ਕੱਟੀ ਬਹੁਤ ਚੰਗੀ।
ਅੱਛਾ ਜੀ,
ਆਹ ਵਿੱਚੋਂ ਮਾਨਤਾਨ ਕਰ ਦਾਂਗੇ, ਖੁੱਲਾ ਕਰ ਦਾਂਗੇ।
ਖੁੱਲਾ ਹੀ ਹੋਊਗਾ ਫਿਰ। ਲਓ ਜੀ, ਮਾਨ ਤਾਂ ਜਿਹੜਾ ਦੋਸਤੋ ਬਾਈਆਂ ਦਾ ਵੀ ਖੁੱਲਾ ਕਰ ਦਾਂਗੇ। ਪਚਾਨਵੇਂ ਹਜ਼ਾਰ ਦੀ ਕੱਟੀ ਬਾਈ ਨੇ ਕਹਿਤੀ ਆ ਸੁਖਦੇਵ ਸਿੰਘ ਨੇ। ਤੇ ਬਿਲਕੁਲ ਬਾਕੀ ਫੇਸ ਕੁਆਲਿਟੀ ਚੰਗੀ ਤਾਂ ਮੂੰਹ ਚੌਕੀ ਹੈ ਜੀ, ਚੌਕੀ ਹੈ ਮੂੰਹ।
ਝੋਟੀ ਝੋਟੀ ਆ ਰਾਜ ਸਿਆਂ, ਮੋਹ ਚੌਕੀ।
ਲਓ ਤੇ ਚੰਗੀ ਝੋਟੀ ਆ, ਕੋਈ ਸ਼ੱਕ ਨਹੀਂ ਗਾ। ਇਸ ਤੋਂ ਬਾਅਦ ਇੱਕ ਹੋਰ ਦੂਜੇ ਨੰਬਰ ਤੇ ਆ ਝੋਟੀ ਤੁਹਾਨੂੰ ਦਿਖਾਉਣੀ ਆ ਪਹਿਲਣ।
ਇਹ ਵੀ ਪਹਿਲਾਂ ਨੇ ਰਾਤ। ਹਾਂ, ਇਹ ਵੀ ਚਾਰ ਦੰਦ।
ਹੂੰ ਠੀਕ ਹੈ ਜੀ, ਮੂੰਹੋਂ ਚਾਰ ਦੰਦ ਦਾ ਪਹਿਲਣ ਝੋਟੀ ਆ। ਤੇ ਸੂਆ ਕਿੰਨਵਾਂ ਦੂਜਾ, ਸੂਈ ਨੂੰ ਕਿੰਨੇ ਕੁ ਦਿਨ ਹੋ ਗਿਆ ਜੀ?
ਇਹ ਸੂਈ ਨੂੰ ਦਸ ਦਿਨ ਹੋ ਗਏ ਰਾਤ।
ਦਸ ਕੁ ਦਿਨ ਹੋ ਗਏ ਆ।
ਹਾਂ, ਮਗਰ ਇਹਦੇ ਕੱਟਾ ਹੈ।
ਮਗਰ ਕੱਟੀ ਇਹਦੇ ਮੇਲ ਕਾਫੀ ਆ, ਇਹਦੇ ਮਗਰ ਵੀ ਕੱਟਾ ਜੀ।
ਹਾਂ,
ਆਹ ਵੇਖੋ, ਦਸ ਕੁ ਦਿਨ ਸਮਾਂ ਹੋ ਗਿਆ ਸੂਈ ਨੂੰ। ਤੇ ਹਾਜ਼ਰ ਕੀ ਰਿਪੋਰਟ ਆ ਜੀ ਇਹਦੇ ਥੱਲੇ ਦੁੱਧ ਹੁਣ?
ਦਸ ਕਿਲੋ ਦੁੱਧ ਹੋਣੇ ਦੇ ਹਲੇ, ਜਿਸ ਤਰ੍ਹਾਂ ਮਰਜ਼ੀ ਕਿਸੇ ਦੀ ਚੋ ਕੇ ਲੈ।
ਦਸ ਕਿਲੋ। ਹੂੰ
ਦਸ ਕਿਲੋ ਦੁੱਧ ਹੈ, ਦਸਾਂ ਦਿਨਾਂ ਦੀ ਸੂਈ।
ਠੀਕ ਹੈ ਜੀ, ਦਸਾਂ ਦਿਨਾਂ ਦੀ ਭਰਾਵੋ ਸੂਈ ਆ ਤੇ ਦਸ ਕਿਲੋ ਦੁੱਧ ਆ, ਠੀਕ ਹੈ।
ਹਾਂਜੀ, ਪਰ ਇਹ ਸੇਵਾ ਵਾਲੇ ਘਰੋਂ ਨਹੀਂ ਆਈ, ਦੁੱਧ ਬਾਰਾਂ ਕਿਲੋ ਇਹ ਵੀ ਦੇ ਦੂ।
ਠੀਕ ਹੈ ਜੀ।
ਹਾਂ
ਬਾਈ ਸੁਖਦੇਵ ਖੋਲ ਕੇ ਤੋਰ ਦਈਏ ਇਹਨੂੰ।
ਹਾਂਜੀ,
ਝੋਟੀ ਇਹ ਵੀ ਜਿਹੜੀ ਆ ਲਵੀ ਆ, ਠੀਕ ਹੈ ਜੀ। ਪਹਿਲਾ ਹੀ ਸੂਆ ਇਹ ਝੋਟੀ ਸੂਈ ਆ, ਦਸ ਕੁ ਦਿਨ ਹੋ ਗਏ ਆ। ਅੱਜ ਦੋਵੇਂ ਬਿਲਕੁਲ ਜਿਹੜੇ ਦੋਸਤੋ ਪਸ਼ੂ ਆ ਝੋਟੀਆਂ ਨੇ, ਬਿਲਕੁਲ ਤਾਜ਼ੀਆਂ ਸੂਈਆਂ ਨੇ ਤੇ ਕੁਝ ਕੁਝ ਦਿਨਾਂ ਦੀਆਂ ਸੂਈਆਂ ਨੇ, ਠੀਕ ਆ। ਆਹ ਵੇਖੋ ਹਵਾਨੇ ਦੀ ਬਣਤਰ, ਪਿੱਠ ਪੁੜਾ ਵੇਖੋ ਦੋਸਤੋ, ਬਿਲਕੁਲ ਜਿਹੜੀ ਹਾਈਟ ਆ ਮੀਡੀਅਮ ਹਾਈਟ ਤੁਸੀਂ ਇਸ ਨੂੰ ਅਕਾਊਂਟ ਕਰ ਸਕਦੇ ਹੋ, ਪਰ ਝੋਟੀ ਬਿਲਕੁਲ ਨਵੀਂ ਆ, ਹਜੇ ਵਧੇ ਫੁੱਲੇਗੀ ਆਉਣ ਵਾਲੇ ਸੂਬਿਆਂ ਦੇ ਵਿੱਚ। ਤੇ ਬਿਲਕੁਲ ਲਵੀ ਜੀ ਝੋਟੀ ਆ, ਥਣ ਥੁਣ ਦੀ ਕੁਆਲਿਟੀ ਬਿਲਕੁਲ ਚੰਗੀ ਆ, ਮੁੱਠੀ ਵਾਲਾ ਥਣ ਆ। ਤੇ ਆਹ ਜਿਹੜਾ ਥਣ ਦੀ ਸ਼ੇਪ ਸ਼ੂਪ ਤੁਸੀਂ ਵੇਖੋ ਜੀ ਸੱਜੇ ਖੱਬਿਓ, ਆਹ ਦੇਖੋ ਜਰਾ।
ਚਵਾਈ ਬੜੀ ਪੋਲੀ ਇਹਦੀ।
ਹੂੰ
ਆਵੇ ਪਤਾਰਾ ਮਾਰਦੇ ਨੇ ਬੱਚਾ ਲਾ ਕੇ।
ਲਓ ਜੀ, ਬੱਚਾ ਲਾ ਕੇ ਧਾਰਾਂ ਜਿਹੜੀਆਂ ਮਾਰ ਕੇ ਇਹ ਤਸੱਲੀ ਨਾਲ ਜਿਹੜੀ ਆ ਦੋਸਤੋ ਇਹ ਵੀ ਆਪਾਂ ਚੈੱਕ ਕਰਾ ਦਿੰਦੇ ਹਾਂ ਤੁਹਾਨੂੰ।
ਇਹ ਨਾ ਸਵੇਰੇ ਕਵੇਲੇ ਬੜੇ ਰਾਸੇ ਲੈਣ ਕੇ ਚੋਈਆਂ ਘਰੇ।
ਅੱਛਾ ਜੀ।
ਹਾਂਜੀ, ਸਵੇਰੇ ਸੱਤ ਹੀ ਵੱਜ ਗਏ,
ਹੂੰ ਹੂੰ
ਦਸਾਂ ਤੋਂ ਬਾਹਰ ਆ ਝੋਟੀ, ਥੱਲੇ ਦੁੱਧ ਦਸ ਕਿਲੋ ਪਾ ਕੇ
ਠੀਕ ਹੈ, ਠੀਕ ਹੈ। ਦਸ ਕਿਲੋ ਤੋਂ ਬਾਹਰ ਦੁੱਧ ਬਾਈ ਕਹਿੰਦਾ ਹੈਗਾ ਮੌਕੇ ਤੇ, ਪਰ ਦਸ ਕਿਲੋ ਜਿਹੜਾ ਦੋਸਤੋ ਮੰਨ ਕੇ ਤੁਸੀਂ ਸੌਦਾ ਕਰ ਲਿਓ।
ਮੰਨ ਕੇ ਲੈ ਜੇ ਦਸ।
ਦਸ ਕਿਲੋ ਦੀ ਚਵਾਈ ਤੁਹਾਨੂੰ ਵੇਖਣ ਦੇ ਵਿੱਚ ਮਿਲੂਗੀ। ਦੋ ਟਾਈਮ ਜ਼ਰੂਰ ਕਰ ਲਿਓ, ਤਿੰਨ ਟਾਈਮ ਕਰ ਲਿਓ, ਦੂਰ ਨੇੜੇ ਘਰ ਪਹੁੰਚ। ਬੱਚੇ ਦੋ ਥੱਲੇ ਕੱਟੇ ਆ ਗਏ ਨਾ।
ਕੱਟੇ ਕੱਟਿਆ। ਇੱਧਰ ਦੇਖੋ, ਮੋਗੇ ਵਾਲੀ ਚਵਾਈ ਇਹਦੀ ਰਾਤ ਸਿਆ।
ਲਓ ਜੀ।
ਹਾਂ, ਚਵਾਈ ਨਾ ਮਾੜੀ ਹੋਊ, ਡੇਢ ਕਿਲੋ ਝੋਟੀ ਕਾਟਦੀ ਹੋਊਗੀ
ਹੂੰ ਆਹ ਦੇਖੋ ਜੀ, ਝੋਟੀਆਂ ਦੋਵੇਂ ਕਮਾਲ ਆ ਦੋਸਤੋ ਬਾਈ ਸੁਖਦੇਵ ਸਿੰਘ ਦੇ ਕੋਲ ਹਰ ਵਾਰ ਦੀ ਤਰ੍ਹਾਂ, ਤੇ ਅੱਜ ਪੂਰੀ ਇਨਫੋਰਮੇਸ਼ਨ ਆਪਾਂ ਲੈ ਕੇ ਤੁਹਾਡੇ ਨਾਲ ਸਾਂਝੀ ਕੀਤੀ ਆ। ਸੁਖਦੇਵ ਭਾਈ, ਹਾਂ ਨਾ ਇਹਦੀ ਕਿੰਨੇ ਦੱਸੀ ਹੈ?
ਇਹਦੀ ਰਾਜ ਸਾਹਿਬ। ਭਾਵੇਂ ਪਚਾਸੀ ਕਰਕੇ ਪਝੱਤਰ ਹਜ਼ਾਰ ਦੀ ਝੋਟੀ ਦੇ ਦਾਂਗੇ।
ਪਝੱਤਰ ਦੀ।
ਹਾਂ, ਪਝੱਤਰ ਚੋਂ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ,
ਪਝੱਤਰ ਹਜ਼ਾਰ ਦੀ ਜਿਹੜੀ ਇਹ ਝੋਟੀ ਹੋ ਜੂਗੀ ਦੋਸਤੋ, ਉਹਦੇ ਚੋਂ ਵੀ ਮਾਨਤਾਨ ਜਿਹੜਾ ਹੈਗਾ ਮੌਕੇ ਤੇ ਉਹ ਹੋ ਜੂਗਾ, ਠੀਕ ਹੈ।
ਛੋਟ ਛੱਪਾ ਹੋ ਜਾਊਗਾ।
ਛੋੜ ਛੱਪਾ ਜੋ ਵੀ ਬਣਦਾ ਸਰਦਾ।
ਹਾਂਜੀ ਹਾਂਜੀ, ਕੱਟੀ ਬਾਰਾਂ ਕਿਲੋ ਦੁੱਧ ਦੇਊ ਰਾਜ ਸਾਹਿਬ, ਬਹੁਤ ਚੰਗੀ ਕੱਟੀ।
ਲਓ ਜੀ।
ਦੋਵੇਂ ਚੌਗੀਆਂ, ਉਹ ਤਾਂ ਬਹੁਤੀ ਵੱਡੀ ਕੱਟੀ ਹੈ ਨਾ,
ਹੂੰ ਪਹਿਲੇ ਨੰਬਰ ਤੇ ਜਿਹੜੀ ਤੁਹਾਨੂੰ ਦਿਖਾਈ ਉਹ ਪਿੱਠ ਪੁੜੇ ਵੀ ਵੇਖੋਗੇ ਦੋਸਤੋ ਤੇ ਉਚਾਈ ਵੀ ਵੇਖੋਗੇ, ਅੱਧੀ ਗਿੱਠ ਦਾ ਗੇਟ ਦਾ ਜਿਹੜਾ ਫਰਕ ਪਊਗਾ।
ਬਹੁਤ ਵੱਡੀ ਕੱਟੀ ਉਹ। ਹਾਂ,
ਪਹਿਲਾਂ ਜਿਹੜੀ ਝੋਟੀ ਪਹਿਲੇ ਨੰਬਰ ਤੇ ਦਿਖਾਈ।
ਉਹਦੀ ਰਾਜ ਸਾਹਿਬ ਹਰਿਆਣੇ 'ਚ ਝੋਟੀ ਹੋਵੇ ਤੇ ਅਸੀਂ ਵੀ ਇੱਕ ਲੱਖ ਵੀਹ ਪੰਜੀ ਦੀ ਲੈ ਆਉਣੀ, ਪਰ ਆਪਾਂ ਨੂੰ ਇੱਥੇ ਭਾਅ ਨਾ ਵੱਜੀ ਤੇ ਭਾਅ ਨਾ ਦੇਣੀ।
ਅੱਛਾ ਅੱਛਾ
ਪਚਾਨਵੇਂ ਦੀ ਝੋਟੀ ਕੋਈ ਨਹੀਂ ਓਡੀ ਦਿੰਦਾ।
ਹੂੰ ਲਓ ਵੀ ਸੁਖਦੇਵ ਭਾਈ, ਪਸ਼ੂ ਅੱਜ ਵੀ ਚਲੋ ਚੰਗੇ ਸੀਗੇ ਤੇ ਆਪਦੀ ਕੋਈ ਭੈਣ ਭਰਾ ਆਵੇ ਆਵੇ ਤਸੱਲੀ ਕਰੇ।
ਹਾਂਜੀ ਹਾਂਜੀ ਹਾਂਜੀ, ਆਪਦੀ ਪਰਖ ਤਸੱਲੀ ਕਰਕੇ ਖੜੇ, ਜੇ ਕਿਸੇ ਨੂੰ ਵਹਿਮ ਆ ਦਿਹਾੜੀ ਰਹਿ ਗਏ ਚੋ ਕੇ ਖੱਲੇ ਜੇ, ਆਪਾਂ ਨੂੰ ਕੋਈ ਡਰ ਨਹੀਂ।
ਹਾਂ, ਲਓ ਵੀ ਪੂਰਾ ਇੰਤਜ਼ਾਮ ਹੈ, ਪੂਰਾ ਰੋਟੀ ਪਾਣੀ ਹਰ ਚੀਜ਼ ਦਾ।
ਹਾਂ ਹਾਂ, ਸਾਰਾ ਕੁਛ ਜੀ ਜੋ ਖਾਣੇ ਉਹ ਦੇਵਾਂਗੇ, ਇੱਕ ਮੀਟ ਸ਼ਰਾਬ ਨਹੀਂ ਦੇਣਾ, ਹੋਰ ਜੋ ਮਰਜ਼ੀ ਖਾਵੇ ਹਰ ਤੋਂ।
ਬਿਲਕੁਲ ਜੀ। ਹਾਂ ਬਿਲਕੁਲ ਜੀ, ਉਹ ਆਪੇ ਅਰੇਂਜਮੈਂਟ ਕਰ ਲੈਣਗੇ ਜਿਹਨੇ ਕਰਨਾ ਹੈ।
ਹਾਂਜੀ ਹਾਂਜੀ ਹਾਂ,
ਬਾਈ ਸੁਖਦੇਵ, ਬੋਲ ਕੇ ਨੰਬਰ ਆਪਣੇ।
ਅਠਾਸੀ ਸੱਤ ਅਠਾਈ ਅੱਸੀ ਪੰਜ ਛਿਆਹਠ।
ਠੀਕ ਹੈ ਜੀ। ਸੋ ਅੱਜ ਫਿਲਹਾਲ ਇਸ ਵੀਡੀਓ ਦੇ ਵਿੱਚ ਦੋ ਤੁਹਾਨੂੰ ਝੋਟੀਆਂ ਦਿਖਾਉਣੀਆਂ ਸੀ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।